ਹਾਂ,
ਆਹ ਟਾਇਰ ਚ ਵੜੂਗਾ ਆ ਇੱਧਰ ਦਾ ਸਾਈਡ।
ਚੱਲ ਚੱਲ ਗਿਆ ਵੇ ਉਧਰ ਦਾ।
ਪੱਟ ਤੇ ਕਿੱਲ ਹੈ।
ਬਸ ਪੱਟ ਤੇ ਜੀ।
ਪੱਟ ਤੇ ਪੱਟ ਤੇ ਕਿੱਲ ਕਿੱਲ ਨਹੀਂ ਛੱਡਦੇ ਯਾਰ, ਤੂੰ ਬੇਫਿਕਰ ਰਹਿ ਕਰਾਂ।
ਅੱਛਾ, ਜਾਓਗੇ ਪਾਰ?
ਹਾਂ, ਅੱਗੇ ਬਾਰਡਰ ਦੀਆਂ ਤਿਆਰੀਆਂ ਐ। ਓ ਯਾਰ ਜਾ ਯਾਰ ਬਈ, ਵਰਕਾ ਹੀ ਪੱਟਦੇ ਨਹੀਂ ਨੌਜਵਾਨਾਂ ਨੂੰ ਸੱਦ
ਜਾਵਾਂਗੇ ਜਾਵਾਂਗੇ ਬਾਈ, ਜਮਾ ਜਾਵਾਂਗੇ। ਪਰਵਾਹ ਨਾ ਕਰ,
ਠੀਕ ਹੈ, ਠੀਕ ਹੈ,
ਇੱਥੇ ਆਊਗਾ।
ਜਮਾ ਜਾਵਾਂਗੇ ਵੀਰੇ।
ਬਸ ਟਰੈਕਟਰਾਂ ਦਾ ਰਾਹ ਸਾਫ਼ ਕਰ ਲਈਏ, ਟਾਇਰ ਨਾ ਪਾਟਣ।
ਠੀਕ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਖਨੌਰੀ ਬਾਰਡਰ ਤੇ ਜੋ ਕਿੱਲ ਲਾਏ ਗਏ ਸੀ ਸੜਕ ਦੇ ਉੱਤੇ, ਕਿਸਾਨਾਂ ਦੇ ਵੱਲੋਂ ਹੁਣ ਕਿੱਲਾਂ ਨੂੰ ਪੱਟ ਦਿੱਤਾ ਗਿਆ ਹੈ ਤੇ ਕੁਝ ਹੀ ਸਮੇਂ ਬਾਅਦ ਕਿਸਾਨਾਂ ਦਾ ਕਹਿਣਾ ਹੈ ਕਿ ਬਾਰਡਰ ਦੇ ਪਰਲੇ ਪਾਸੇ ਹੋਵਾਂਗੇ। ਕਿਆ ਬਾਬਾ ਪੱਟ ਤੇ ਕਿੱਲ? ਬਾਬਾ ਜੀ ਪੱਟ ਤੇ ਕਿੱਲ ਫਿਰ ਹੈ, ਜਾਓਗੇ ਪਾਸੇ ਪਰਲੇ?
ਆ ਲੈ ਬਾਈ, ਪੱਟ ਕੇ ਸਿੱਟ ਤੇ।
ਕਿਸਾਨਾਂ ਨੇ ਸਾਰੇ ਕਿੱਲ ਪੱਟ ਤੇ ਤੇ ਹੁਣ ਕਹਿੰਦੇ ਨੇ ਕਿ ਪਰਲੇ ਪਾਸੇ ਜਾ ਕੇ ਰਹਾਂਗੇ।
ਪਹਿਲਾਂ ਆ ਰਹੇ ਸਾਹਮਣੇ ਕੀ
ਇੰਨੇ ਇਕੱਠੇ ਹੀ ਪੱਟ ਲਏ ਤੁਸੀਂ?
ਹਾਂ, ਪੱਟਦੇ ਆ ਯਾਰ, ਸਿੰਘ ਪੁੱਠੇ ਦਾ ਥੋੜੀ ਮੁੜਦੇ ਨੇਗੇ।
ਠੀਕ ਹੈ,
ਹਾਂ, ਤੁਸੀਂ ਕਿੰਨਵਾਂ ਕਿੱਲ ਪੱਟ ਰਹੇ ਹੋ? ਕਿੰਨਵਾਂ ਕਿੱਲ ਹੈ ਜੀ ਇਹ? ਬਾਈ ਅਣਗਿਣਤ ਤੇ ਹੈਗਾ, ਬਥੇਰੇ ਪੜ ਪੜ ਦੇਤੇ ਲੋਕਾਂ ਨੂੰ, ਪਤਾ ਨਹੀਂ ਕਿੰਨੇ ਕ ਪੱਟ ਲਏ।
ਅਣਗਿਣਤੀ ਹੈ ਨਾ।
ਮੜਾ ਦਿਖਾ ਆਪਣਾ ਨਾ ਲਾਣੇ ਦਾ ਨਾ ਮਿਹਨਤ ਕਰੀ ਦੀ।
ਬਾਈ ਛੱਡ ਦੇ।
ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨਾਂ ਦੇ ਵੱਲੋਂ ਕਿਵੇਂ ਕਿੱਲਾਂ ਨੂੰ ਪੱਟਿਆ ਜਾ ਰਿਹਾ ਹੈ, ਜੋ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਸੜਕ ਦੇ ਉੱਪਰ ਲਗਾਏ ਉਹ ਕਿੱਲ ਨੇ।
ਆ ਜਾ ਵੀ ਲਿਆ ਬਾਈ, ਫੇਰ ਫੜਾਂਗੇ।
ਇੱਥੇ ਨੌਜਵਾਨ ਕਹਿ ਰਹੇ ਨੇ ਕਿ ਇਹ ਸਾਡੀ ਮਿਹਨਤ ਆ, ਇਹਨਾਂ ਨੂੰ ਅਸੀਂ ਪੱਟਿਆ ਏ।
ਤਾਂ ਇਹ ਕਿੱਲ ਪੱਟ ਦਿੱਤੇ ਗਏ ਨੇ ਕਿਸਾਨਾਂ ਦੇ ਵੱਲੋਂ ਜੋ ਇੱਥੇ ਕਿੱਲ ਵਿਛਾਏ ਗਏ ਸੀ। ਤਾਂ ਹੁਣ ਅੱਗੇ ਕਿਸਾਨਾਂ ਦਾ ਕਹਿਣਾ ਹੈ ਕਿ ਜ਼ਰੂਰ ਉਹ ਵਧਣਗੇ। ਇਹਨਾਂ ਨੇ ਪੱਟੇ ਕਿੱਲ ਹੈ?
ਹਾਂਜੀ ਹਾਂਜੀ।
ਠੀਕ ਹੈ।
ਚੱਲ ਬਸ ਫੜਾ ਦੇ।
ਤਾਂ ਕਿਸਾਨਾਂ ਨੇ ਸਾਰੇ ਕਿੱਲ ਜਿਹੜੇ ਲਗਾਏ ਗਏ ਸੀ ਪੱਟ ਦਿੱਤੇ ਨੇ, ਕਿਉਂਕਿ ਟਰੈਕਟਰਾਂ ਦੇ ਟਾਇਰਾਂ ਦਾ ਨੁਕਸਾਨ ਹੋ ਸਕਦਾ ਸੀ। ਤਾਂ ਹੁਣ ਕਿਸਾਨ ਇਹਨਾਂ ਕਿੱਲਾਂ ਨੂੰ ਪੱਟਣ ਤੋਂ ਬਾਅਦ ਅੱਗੇ ਵਧਣ ਦੀ ਇੱਕ ਕੋਸ਼ਿਸ਼ ਕਰਦੇ ਦਿਖਾਈ ਦੇਣਗੇ ਕੁਝ ਹੀ ਸਮੇਂ ਬਾਅਦ।
ਕੱਟ ਲਾਂਗੇ ਜਰਾ, ਘਾਂਸਾ ਲੈ ਲਾ।
ਬਾਈ ਫੜੇ ਬਾਈ, ਮਾੜਾ ਇਹ ਘੱਟ ਜਰੇ ਬਾਈ।
ਕੱਢਾਂਗੇ ਕੱਢਾਂਗੇ।
ਜਿਹੜੇ ਤੋਪਾਂ ਦੇ ਥੱਲੇ ਮੋਢਾ ਦੇ ਦੇ ਕੇ ਸ਼ਹੀਦ ਹੋ ਗਏ ਆ, ਅਸੀਂ ਕੋਈ ਲੱਲੂ ਪੰਜੂ ਨਹੀਂ ਹੈਗੇ। ਸੋ ਅਸੀਂ ਆਪਦਾ ਇਤਿਹਾਸ ਚੰਗੀ ਤਰ੍ਹਾਂ ਜਾਣਦੇ ਹਾਂ ਤੇ ਇਤਿਹਾਸ ਅਸੀਂ ਦੁਹਰਾ ਰਹੇ ਹਾਂ। ਸੋ ਆਹ ਕਿੱਲ, ਏਡੇ ਏਡੇ ਕਿੱਲ, ਇਹ ਅਸੀਂ ਜੜਾ ਜੜਾ ਕੇ ਰੱਖਾਂਗੇ ਵੀ ਕੇਂਦਰ ਸਰਕਾਰ ਨੇ ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ, ਕਿੰਨੇ ਦਿਨ ਹੋ ਗਏ ਬੈਰੀਕੇਡ ਲਾਈ ਜਾਂਦੇ ਨੂੰ। ਇਹ ਅਸੀਂ ਹੁਣ ਖੜਿਆ ਕੇ ਜਾਵਾਂਗੇ। ਕੋਈ ਸਾਨੂੰ ਅਥਰੂ ਗੈਸ ਦਾ ਡਰ ਨਹੀਂ। ਕੋਈ ਸਾਡੇ ਤੇ ਚਾਹੇ ਗੋਲੀਆਂ ਚਲਾ ਲੈਣ, ਚਾਹੇ AK-47 ਚਲਾ ਲੈਣ, ਚਾਹੇ ਸਾਨੂੰ ਮਾਰ ਲੈਣ। ਅਸੀਂ ਕਰਜ਼ੇ ਥੱਲੇ ਆ ਕੇ ਸਾਨੂੰ ਫਸਲ ਦਾ ਰੇਟ ਨਾ ਮਿਲਣ ਕਰਕੇ ਸਾਡੇ ਕਿਸਾਨ ਖੁਦਕੁਸ਼ੀਆਂ ਕਰ ਰਹੇ ਆ। ਉਦੋਂ ਚੰਗਾ ਅਸੀਂ ਇੱਥੇ ਬਾਰਡਰ ਤੇ ਲੜ ਕੇ ਮਰ ਜਾਂਗੇ, ਸਾਨੂੰ ਕੋਈ ਡਰ ਨਹੀਂ।
ਕੋਈ ਡਰ ਨਹੀਂ।
ਹਾਂ, ਅਸੀਂ ਘਰੇ ਪੈ ਕੇ ਮਰਨ ਨਾਲੋਂ ਇੱਥੇ ਅਣਖ ਦੀ ਮੌਤ ਮਰਨਾ ਬਹੁਤ ਚੰਗਾ ਸਮਝਦੇ ਹਾਂ। ਸੋ ਅਸੀਂ ਅਪੀਲ ਕਰਦੇ ਹਾਂ, ਜਿਹੜੇ ਹਜੇ ਵੀ ਕਿਸਾਨ ਘਰੇ ਬੈਠੇ ਆ, ਆਜੋ ਯੋਧਿਓ, ਸੰਘਰਸ਼ ਦੇ ਵਿੱਚ ਹਿੱਸਾ ਪਾ ਲਓ, ਜੀਵਨ ਨੂੰ ਬਣਾ ਲਓ ਸਫਲਾ। ਐਵੇਂ ਘਰੇ ਬਹਿ ਕੇ ਮਰਨ ਨਾਲੋਂ ਇੱਥੇ ਆਉਣਾ ਚੰਗਾ ਹੈ। ਇੱਥੇ ਕੋਈ ਗੋਲੀਆਂ ਨਹੀਂ ਚੱਲਣਗੀਆਂ, ਕੋਈ ਨਹੀਂ ਚਲਾ ਲੈਣਗੇ, ਫਿਰ ਵੀ ਕਿਹੜਾ ਆਪਾਂ ਨੂੰ ਡਰ ਹੈ।
ਇਤਿਹਾਸ ਸਿਰਜਿਆ ਜਾ ਰਿਹਾ ਕਿ
ਇਤਿਹਾਸ ਸਿਰਜਿਆ ਜਾ ਰਿਹਾ ਬਾਈ ਜੀ। ਅਸੀਂ ਵਾਰਸ ਗੁਰੂ ਗੋਬਿੰਦ ਸਿੰਘ ਦੇ ਆ, ਅਸੀਂ ਕੱਚੀਆਂ ਗੜੀਆਂ ਦੇ ਵਾਰਸ ਹਾਂ। ਅਸੀਂ ਮਹਿਲਾਂ ਵਾਲਿਆਂ ਨੂੰ ਹਰਾਉਣਾ ਜਾਣਦੇ ਆ। ਸਾਡੇ ਗੁਰੂਆਂ ਨੇ, ਸਾਡੇ ਸ਼ਹੀਦਾਂ ਸਿੰਘਾਂ ਨੇ ਹਰਾਇਆ। ਸਾਡੇ ਤੇ ਗੁਰੂਆਂ ਦਾ ਓਟ ਆਸਰਾ। ਅਸੀਂ ਘਰੋਂ ਗੁਰੂ ਘਰਾਂ ਦੇ ਵਿੱਚੋਂ ਅਰਦਾਸਾਂ ਕਰਕੇ ਚੱਲੇ ਆ, ਵਾਹਿਗੁਰੂ ਦਾ ਓਟ ਆਸਰਾ ਲੈ ਕੇ। ਸਾਡੇ ਉੱਤੇ ਅਕਾਲ ਪੁਰਖ ਦੀ ਪੂਰੀ ਕਿਰਪਾ ਹੈ। ਜਿੰਨਾ ਟਾਈਮ ਸਾਡਾ ਅਕਾਲ ਪੁਰਖ ਤੇ ਭਰੋਸਾ ਹੈ, ਸਾਨੂੰ ਹਰਾਉਣ ਵਾਲਾ ਕੋਈ ਪੈਦਾ ਨਹੀਂ ਹੋਇਆ। ਸੱਚਾਈ ਦੀ ਹਮੇਸ਼ਾ ਜਿੱਤ ਹੋਈ ਆ, ਇਹਨਾਂ ਬੁਰਾਈਆਂ ਦੀ ਹਮੇਸ਼ਾ ਹੀ ਹਾਰ ਹੋਈ ਆ ਤੇ ਅੱਗੇ ਵੀ ਹੁੰਦੀ ਰਹੇਗੀ।